Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਵਿਖੇ ਆਸਰਾ ਵੈਲਫੇਅਰ ਸੋਸਾਇਟੀ ਵੱਲੋਂ ਧੁੰਦ ਦੇ ਮੌਸਮ ਦੇ ਚੱਲਦਿਆਂ ਵਹੀਕਲਾਂ ਤੇ ਰਿਫਲੈਕਟਰ ਲਗਾਏ ਗਏ। ਇਸ ਸਮੇਂ ADC madam Poonam ਅਤੇ RTO ਸਾਹਿਬ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ADC ਸਾਹਿਬਾ ਨੇ ਕਿਹਾ ਕਿ ਇਹੋ ਜਿਹੇ ਉਪਰਾਲੇ ਪ੍ਰਸ਼ਾਸਨ ਵੱਲੋਂ ਹਰ ਵੇਲੇ ਕੀਤੇ ਜਾਂਦੇ ਹਨ। ਉਹਨਾਂ ਆਸਰਾ ਵੈਲਫੇਅਰ ਸੋਸਾਇਟੀ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਇੱਕ ਸੁਸਾਇਟੀ ਵੱਲੋਂ ਬਹੁਤ ਵਧੀਆ ਉਪਰਾਲਾ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz।
ਸਾਹਮਣੇ ਇੱਧਰ।
ਇੱਕ ਹੋਰ ਨਾਲ।
ਜੀ ਮੈਮ।
ਮੈਂ ਆਸਰਾ ਵੈਲਫੇਅਰ ਕਲੱਬ ਨੂੰ ਬਹੁਤ ਧੰਨਵਾਦ ਕਰਾਂਗੀ ਜੀ, ਜਿਹੜੀ ਇਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ, ਕਿਉਂਕਿ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈਗਾ ਜੀ ਜਨਵਰੀ ਦੇ ਵਿੱਚ ਸੇਫਟੀ ਮੰਥ ਜਿਹੜਾ ਹੈ ਅਸੀਂ ਵੀ ਮਨਾ ਰਹੇ ਹੈਗੇ ਆ। ਵੱਲੋਂ ਜਿਹੜਾ RTO office ਹੈ, ਉਹਦੇ ਵੱਲੋਂ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਪਲਾਨਡ ਹੈਗੀਆਂ, ਲੇਕਿਨ ਵੱਡਾ ਕੰਸਰਨ ਹੁੰਦਾ ਉਹ ਇਹ ਹੁੰਦਾ ਕਿ ਕਿਉਂਕਿ ਧੁੰਦ ਪੈਂਦੀ ਹੈ ਤਾਂ ਧੁੰਦ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਹਾਦਸੇ ਜਿਹੜੇ ਆ ਉਹ ਵਾਪਰਦੇ ਨੇ। ਔਰ ਇਹ ਰਿਫਲੈਕਟਰਸ ਜਿਹੜੇ ਆ, ਇਹ ਹੈ ਤਾਂ ਬੜੇ ਛੋਟੇ, ਲੇਕਿਨ ਇਹਦਾ ਜਿਹੜਾ ਉਪਯੋਗ ਹੈ, ਜਿਹੜਾ ਪਰਪਸ ਹੈ, ਉਹ ਬਹੁਤ ਵੱਡਾ ਹੈ, ਕਿਉਂਕਿ ਇੱਕ ਛੋਟੇ ਜਿਹੇ ਰਿਫਲੈਕਟਰ ਦੇ ਨਾਲ ਜਿਹੜਾ ਹੈ ਉਹ ਕਈ ਜਾਨਾਂ ਬਚ ਸਕਦੀਆਂ ਹੈਗੀਆਂ। ਸੋ ਆਸਰਾ ਵੈਲਫੇਅਰ ਕਲੱਬ ਵੱਲੋਂ ਵੀ ਔਰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅਸੀਂ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਇਸ ਮੰਥ ਦੇ ਵਿੱਚ ਲਾਈਨ ਅਪ ਕੀਤੀਆਂ ਨੇ, ਜਿਵੇਂ ਕਿ ਕੁਝ ਬਲੈਕ ਸਪੌਟਸ, ਕੁਝ ਰੈੱਡ ਸਪੌਟਸ ਦਾ ਲੱਭਣਾ ਔਰ ਖਾਸ ਤੌਰ ਤੇ ਜਿਹੜੀ ਸਾਰੀਆਂ ਰੋਡ ਏਜੰਸੀਜ਼ ਨੇ, ਜਿਵੇਂ NHAI ਹੈ ਜਾਂ PWD ਹੈ, ਉਹਨਾਂ ਨੂੰ ਵੀ ਅਸੀਂ ਹਦਾਇਤ ਕਰ ਰਹੇ ਹਾਂ ਆਪਣੇ ਵੱਲੋਂ ਕਿ ਜਿਹੜੇ ਇਹ ਸਟ੍ਰੇ ਕੈਟਲ ਜਿਹੜੇ ਹੈਗੇ ਆ ਉਹ ਸੜਕਾਂ ਤੇ ਘੁੰਮ ਰਹੇ ਹੈਗੇ ਆ, ਉਹਨਾਂ ਦਾ ਪ੍ਰੋਪਰ ਜਿਹੜਾ ਹੈਗਾ ਉਹਨਾਂ ਨੂੰ ਬੜੇ ਵਿਧੀਵਤ ਤਰੀਕੇ ਦੇ ਨਾਲ ਅਸੀਂ ਰੀਲੋਕੇਟ ਕਰ ਸਕੀਏ। ਸੋ ਇਸ ਤਰ੍ਹਾਂ ਜਿੰਨਾ ਅਸੀਂ ਕੋਸ਼ਿਸ਼ ਕਰ ਸਕੀਏ ਕਿ ਸਾਡੀ ਜਿਹੜੀਆਂ ਸੜਕਾਂ ਨੇ ਉਹ ਆਵਾਜਾਈ ਦੇ ਵਾਸਤੇ ਜਿਹੜੀਆਂ ਉਹ ਬਿਲਕੁਲ ਸੇਫ ਹੋਣ, ਕਿਉਂਕਿ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਉਹ ਸੜਕ ਹਾਦਸਿਆਂ ਦੇ ਵਿੱਚ ਚਲੀਆਂ ਜਾਂਦੀਆਂ। ਸੋ ਇਸ ਕਰਕੇ ਸਾਡਾ ਜਿਹੜਾ ਟੋਟਲ ਫੋਕਸ ਹੈ ਇਸ ਰੋਡ ਸੇਫਟੀ ਮੰਥ ਦਾ, ਉਹ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਆਪਣਾ ਜਿਹੜਾ ਸੇਫਟੀ ਮਕੈਨਿਜ਼ਮ ਹੈ ਉਹਨੂੰ ਅਸੀਂ ਸਟਰੈਂਥਨ ਕਰ ਸਕੀਏ।
ਮੈਡਮ, ਜ਼ਿਆਦਾਤਰ ਐਕਸੀਡੈਂਟ ਹੈ ਜਿਹੜੇ ਰੋਡ ਦੇ ਉੱਪਰ ਟਰੱਕ ਖੜੇ ਹੋ ਜਾਂਦੇ ਆ ਜਾਂ ਪੈਂਚਰ ਹੋ ਗਿਆ ਜਾਂ ਖਰਾਬ ਹੋ ਗਿਆ, ਰੋਡ ਦੇ ਉੱਪਰ ਹੀ ਉਹ ਪਤਾ ਨਹੀਂ ਚੱਲਦਾ ਗੱਡੀਆਂ ਦਾ, ਉਹਦੇ ਪਿੱਛੇ ਆ ਕੇ ਗੱਡੀਆਂ ਟੱਕਰ ਹੋ ਜਾਂਦੀਆਂ।
ਐਗਜ਼ੈਕਟਲੀ, ਬਿਲਕੁਲ। ਕਈ ਵਾਰ ਜਿਵੇਂ ਰੋਡ ਤੇ ਕੋਈ ਗੱਡੀ ਧੁੰਦ 'ਚ ਨਹੀਂ ਪਤਾ ਲੱਗਦਾ, ਸੋ ਇਹ ਰਿਫਲੈਕਟਰ ਜਿਹੜਾ ਹੈ ਤੇ ਛੋਟਾ, ਪਰ ਪਿੱਛੋਂ ਜਦੋਂ ਰਿਫਲੈਕਟ ਕਰਦਾ ਹੈਗਾ ਤਾਂ ਫਿਰ ਤੁਹਾਨੂੰ ਉਸ ਦਾ ਪਤਾ ਚੱਲ ਜਾਂਦਾ। ਇਸੇ ਤਰ੍ਹਾਂ ਅਸੀਂ ਅਗਲੇ ਆਉਣ ਵਾਲੇ 10-15 ਦਿਨਾਂ ਦੇ ਵਿੱਚ ਅਸੀਂ ਜਿਹੜਾ ਰਿਫਲੈਕਟਰ ਜੈਕਟਸ ਜਿਹੜੀਆਂ ਹੈਗੀਆਂ, ਸੋ ਜ਼ਰੂਰੀ ਨਹੀਂ ਵੀ ਕੋਈ ਜਿਹੜਾ ਹੈਗਾ ਸੀ ਵਹੀਕਲ ਦੇ ਉੱਤੇ ਰਿਫਲੈਕਟਰ ਲਗਾਉਣੇ ਹੈਗੇ ਆ। ਜਿਹੜੇ ਸਾਡੇ ਭਰਾ ਜਿਹੜੇ ਲੇਟ ਆਵਰਸ ਦੇ ਵਿੱਚ ਕੰਮ ਕਰਕੇ ਆਉਂਦੇ ਹੈਗੇ ਆ, ਤਾਂ ਉਹਨਾਂ ਵਾਸਤੇ ਅਸੀਂ ਰਿਫਲੈਕਟਰ ਜੈਕਟਸ ਦਾ ਵੀ ਅਸੀਂ ਡਿਸਟ੍ਰੀਬਿਊਸ਼ਨ ਸਟਾਰਟ ਕਰਨਾ। ਸੋ ਜਿਹੜੇ ਨਾਲ ਕੀ ਹੁੰਦਾ ਕਿ ਇੰਨੀ ਕੁ ਤੁਹਾਡੀ ਸੇਫਟੀ ਇਨਸ਼ੋਰ ਹੋ ਜਾਂਦੀ ਹੈਗੀ ਹੈ।
ਜੀ, thank you ma'am.
Thank you, thank you.
ਬਿਲਕੁਲ ਜੀ, ਜਿਹੜੀ ਰਿਫਲੈਕਟਰ।